ਇੰਡੀਆ ਦੇ ਲਈ ਜਿਹੜਾ ਚੈਲੰਜ ਇਸ ਟਾਈਮ ਇਹ ਆ ਵੀ ਉਹ ਇਸ ਟਾਈਮ ਆਪਣੀ ਜਿਹੜੀ ਪੋਜੀਸ਼ਨ ਆਫ ਸਟਰੈਂਥ ਤੋਂ ਨਹੀਂ ਉਹ ਨੈਗੋਸ਼ੀਏਟ ਕਰ ਰਹੇ, ਉਹ ਅ, ਟਰੰਪ ਹੁਣਾਂ ਦੇ ਇੱਕ ਹਿਸਾਬ ਦੇ ਨਾਲ ਇਸ ਡਰ ਦੇ ਤਹਿਤ ਜਿਹੜੀ ਉਹਨਾਂ ਦੀ ਨੈਗੋਸੀਏਸ਼ਨ ਜਿਹੜੀ ਉਹ ਕੀਤੀ ਜਾ ਰਹੀ ਆ। ਅ, ਅ, ਮੋਦੀ ਹੁਣੀ ਕਿਹੜੀਆਂ ਗੱਲਾਂ ਨੂੰ ਹੋਰ ਇਸ ਦੇ ਵਿੱਚ ਮੰਨਦੇ ਆ? ਆਲਰੇਡੀ Tariff ਤੋਂ ਡਰਦੇ ਹੋਏ ਉਹਨਾਂ ਨੇ ਪਹਿਲਾਂ ਹੀ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਅਮਰੀਕਾ ਤੋਂ ਜਿਹੜਾ ਸਮਾਨ ਲੈਣ ਨੂੰ ਜਿਹੜਾ ਜਾ ਰਿਹਾ ਆ ਜਾਂ ਹੋਰ ਚੀਜ਼ਾਂ ਦੇ ਉੱਤੇ ਉਹਨਾਂ ਨੇ Tariff ਜਾਂ ਟੈਕਸ ਜਿਹੜੇ ਉਹ ਉਸ ਦੀ ਕਟੌਤੀ ਕੀਤੀ ਆ। ਸੋ ਦੋ ਅਪ੍ਰੈਲ ਤੋਂ ਬਾਅਦ ਦੇ ਵਿੱਚ ਹੋਰ ਕਲੀਅਰਲੀ ਹਰਜੋਤ ਸਿੰਘ ਜੀ ਪਤਾ ਲੱਗੂਗਾ ਵੀ ਹੋਰ ਕਿਹੜੀ ਕਿਹੜੀ ਥਾਂ ਦੇ ਉੱਤੇ ਮੋਦੀ ਹੁਣੀ ਗੋਡੇ ਟੇਕਦੇ ਨੇ।
ਆਪਣੇ ਸਰੋਤਿਆਂ ਨੂੰ ਦੱਸਦੇ ਜਾਈਏ, ਜੋ ਅਮਰੀਕਾ ਦੇ ਫਾਰਮ ਪ੍ਰੋਡਕਟ ਆ ਇੰਡੀਆ ਨੂੰ ਜਾਂਦੇ ਆ, ਇੰਡੀਆ ਵਾਲੇ ਉਹਨਾਂ ਤੇ ਸੈਂਤੀ ਪੁਆਇੰਟ ਸੱਤ ਪਰਸੈਂਟ Tariff ਲਾਉਂਦੇ ਆ, ਜਦ ਕਿ ਜਿਹੜੇ ਇੰਡੀਆ ਦੇ ਐਗਰੀਕਲਚਰ ਪ੍ਰੋਡਕਟਸ ਆ, ਜਿੱਦਾਂ ਆਪਾਂ ਦੇਖਦੇ ਆ ਮਸਾਲੇ ਹੋਰ ਸਾਰਾ ਕੁਝ, ਉਹਨਾਂ ਤੇ ਸਿਰਫ ਅਮਰੀਕਾ ਵਾਲੇ ਪੰਜ ਪੁਆਇੰਟ ਤਿੰਨ ਪਰਸੈਂਟ Tariff ਲਾਉਂਦੇ ਆ। ਇਹ ਦਿੱਲੀ ਬੇਸਡ ਥਿੰਕ ਟੈਂਕ ਆ ਗਲੋਬਲ ਟ੍ਰੇਡ ਰਿਸਰਚ ਰਿਸਰਚ ਇਨੀਸ਼ੀਏਟਿਵ, ਉਹਨਾਂ ਦੇ ਹੀ ਇੱਕ ਹੈੱਡ ਹੈਗੇ ਸ੍ਰੀਵਾਸਤਵਾ, ਉਹ ਕਹਿੰਦੇ ਵੀ ਅਜੇ ਸ੍ਰੀਵਾਸਤਵਾ ਕਹਿੰਦੇ ਵੀ ਇਹ ਇੱਕ ਤਰ੍ਹਾਂ ਨਾਲ ਪਲੇਇੰਗ ਫੀਲਡ ਸੇਮ ਨਹੀਂ। ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਵੀ ਅਮਰੀਕਾ ਸਬਸਿਡੀ ਬਹੁਤ ਆ, ਇੰਡੀਆ ਦੇ ਵਿੱਚ ਕਿਸਾਨਾਂ ਨੂੰ ਮਿਲਦਾ ਕੁਝ ਨਹੀਂ, ਜੇ ਕਿਤੇ ਦਿੰਦੇ ਵੀ ਆ ਉਹ ਰਸਤੇ 'ਚ ਸਾਰੀ ਜਿਹੜੀ ਉੱਥੇ ਦੀ ਜੋ ਵੀ ਹੈਗੀ ਆ ਗਵਰਨਮੈਂਟ ਦਾ ਜੋ ਹਿੱਸਾ ਬਣਦੇ ਆ, ਉਹ ਸਾਰਾ ਕੁਝ ਖਾ ਖੂ ਜਾਂਦੇ ਹੈਗੇ ਆ, ਐਂਡ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਮਿਲਦਾ ਆ। ਸੋ ਹੁਣ ਇੰਡੀਆ ਵਾਲਿਆਂ ਨੂੰ ਇਹ ਸੋਚਣਾ ਪਊਗਾ ਵੀ ਉਹਨਾਂ ਨੇ ਆਪਣੀ ਜਿਹੜੀ ਪੇਂਡੂ ਪੋਪੂਲੇਸ਼ਨ ਆ, ਰੂਰਲ ਪੋਪੂਲੇਸ਼ਨ ਆ, ਉਹਨਾਂ ਦੇ ਨਾਲ ਰਹਿਣਾ ਆ ਜਾਂ ਫਿਰ ਉਹਨਾਂ ਨੂੰ ਅਮਰੀਕਾ ਦਾ ਜਿਹੜਾ ਇੱਕ ਤਰ੍ਹਾਂ ਦੇ ਨਾਲ ਪ੍ਰੈਸ਼ਰ ਆ ਉਸ ਨੂੰ ਝੱਲਣਾ ਪਊਗਾ। ਤੇ ਦੂਸਰਾ ਪ੍ਰੈਜ਼ੀਡੈਂਟ ਟਰੰਪ ਦੇ ਉੱਤੇ ਵੀ ਡਿਪੈਂਡ ਕਰਦਾ ਹੈਗਾ ਆ। ਕਹਿੰਦੇ ਵੀ global trade as in farming, timing ਤੇ ਪੇਸ਼ੈਂਸ, ਜਿੱਦਾਂ ਜਦੋਂ ਤੁਸੀਂ ਹਾਰਵੈਸਟ ਕਰਦੇ ਹੈਗੇ ਕਿਸੇ ਵੀ ਫਸਲ ਨੂੰ, ਉਹ ਡਿਪੈਂਡ ਕਰਦਾ ਆ। ਹੁਣ ਯੂਰੀ ਆਊਟ ਆ ਤੇ ਇਹ ਹੁਣ ਟਰੰਪ ਉਹਨਾਂ ਤੇ ਡਿਪੈਂਡ ਕਰਦਾ ਆ ਵੀ ਉਹ ਵੇਟ ਕਰਨਗੇ ਇੰਡੀਆ ਵਾਲੇ ਕੀ ਡਿਸੀਜਨ ਦਿੰਦੇ ਇਹਦੇ ਮਾਮਲੇ 'ਚ, ਜਾਂ ਫਿਰ ਉਹ ਦੋ ਤਰੀਕ ਨੂੰ ਉੱਦਾਂ ਹੀ ਜਿਹੜੇ ਆ Tariff ਇੰਡੀਆ ਦੀਆਂ ਚੀਜ਼ਾਂ ਦੇ ਉੱਤੇ ਲਾਣ ਜਾ ਰਹੇ ਆ।
ਜੀ ਬਿਲਕੁਲ। ਉਧਰ ਪਰ ਜਿਹੜਾ ਹਰਜੋਤ ਸਿੰਘ ਜੀ, ਇਹ ਸਾਰੇ ਮਾਮਲੇ ਦੇ ਵਿੱਚ ਜਿਹੜੇ ਇਨਵੈਸਟਰਸ ਆ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਅੱਗੇ ਜਿਹੜਾ ਉਹ ਕੀ ਬਣਨਾ ਆ। ਉਹ ਵੀ ਵਿਚਾਰੇ ਕਹਿੰਦੇ ਵੀ ਫੈਡ ਅਪ ਹੋਏ ਪਏ ਆ ਵੀ Tariff ਲੱਗਣੇ ਆ, ਰਹਿਣੇ ਆ, ਨਹੀਂ ਰਹਿਣੇ ਆ, ਕੀ ਹੋਣਾ ਆ। ਪਰ ਚਲੋ ਹਾਲ ਦੀ ਘੜੀ ਟਰੰਪ ਹੁਣੀ ਆਏ ਆ ਤੇ ਇਹ ਲਾਲਾ ਲਾਲਾ ਜਿਹੜੀ ਉਹ ਚੱਲੀ ਜਾਣੀ ਆ। ਕਿਸੇ ਦਿਨ ਲੱਗ ਜਾਣੇ, ਕਿਸੇ ਦਿਨ ਲੱਥ ਜਾਣੇ ਆ, ਕਿਤੇ ਲਿਬਰੇਸ਼ਨ ਡੇ ਆ ਜਾਣਾ, ਕਿਤੇ ਕੁਛ ਆ ਜਾਣਾ। ਨੈਸਡੈਕ ਅੱਜ ਡਿੱਗਾ ਪਿਆ ਆ, ਡਾਓ ਜੋਨ ਅਜੇ ਥੋੜਾ ਜਿਹਾ ਸਟਰੋਂਗ ਜਿਹੜਾ ਉਹ ਚੱਲ ਰਿਹਾ ਆ, ਐਸ ਐਂਡ ਪੀ ਵੀ ਜਿਹੜਾ ਉਹ ਥੱਲੇ ਨੂੰ ਜਾ ਰਿਹਾ। ਜਦ ਹੁਣ ਆਪਾਂ ਤੁਹਾਡੇ ਨਾਲ ਇਸ ਮੌਕੇ ਅੱਜ ਸੋਮਵਾਰ ਦੀ ਸਵੇਰ ਨੂੰ ਤੁਹਾਡੇ ਨਾਲ ਇੱਥੇ ਗੱਲ ਜਿਹੜੀ ਉਹ ਕਰ ਰਹੇ ਆ। ਸੋ ਇਨਵੈਸਟਰਸ ਵੀ ਇਸ ਟਾਈਮ ਬਹੁਤ ਜ਼ਿਆਦਾ ਸ਼ਸ਼ੋਪੰਚ ਨੇ ਵੀ ਆਉਂਦੇ ਸਮੇਂ ਦੇ ਵਿੱਚ ਬਣਨ ਕੀ ਜਾ ਰਿਹਾ ਹੈਗਾ।